ਇਸ ਸਾਲ ਦੀ ਜੋ ਵੀ ਕਣਕ ਵੱਢੀ ਜਾਵੇਗੀ, ਖਾਸ ਕਰਕੇ ਪੰਜਾਬ ਦੀ, ਸਿੱਧੀ ਅਡਾਨੀ ਅੰਬਾਨੀ ਦੇ ਅਦਾਰਿਆਂ ਵਿੱਚ ਹੀ ਜਾਵੇਗੀ, ਜਿਸ ਕਰਕੇ ਕਿਸਾਨ ਅੰਦੋਲਨ ਦੇ ਵਿੱਚ ਮੰਡੀਕਰਨ ਦਾ ਵੱਡਾ ਮੁੱਦਾ ਚੱਕਿਆ ਗਿਆ ਸੀ ਕਿ ਸਾਡੀ ਪ੍ਰਾਈਵੇਟ ਅਦਾਰਿਆਂ ਵਿੱਚ ਇਹ ਨਾ ਵੇਚੀ ਜਾਵੇ, ਸਾਨੂੰ ਘਾਟਾ ਹੋਵੇਗਾ। ਉਸ ਉੱਤੇ ਹੀ ਚੋਣ ਜਾਬਤੇ ਤੋਂ ਇੱਕ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੁਆਰਾ ਸਾਈਨ ਕਰਕੇ ਉਹਨਾਂ ਨੂੰ ਅਡਾਨੀ ਅੰਬਾਨੀ ਨੂੰ ਵੇਚ ਦਿੱਤੀ ਹੈ ਤੇ ਹੁਣ ਇਸ ਵਾਰ ਦੀ ਕਣਕ ਉੱਥੇ ਹੀ ਜਾਵੇਗੀ। ਇਸ ਦੇ ਸਬੂਤ ਅੱਗੇ ਤੁਹਾਨੂੰ ਸਿੱਧੇ ਦਿਖਾਈ ਦਿੱਤੇ ਜਾ ਰਹੇ ਹਨ, ਉਹਨਾਂ ਨੂੰ ਦਿਖਾਇਆ ਜਾਵੇਗਾ। ਉਸ ਤੋਂ ਪਹਿਲਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਤੁਸੀਂ ਵੀ ਇੱਕ ਕਿਸਾਨ ਹੋ ਤੇ ਹਰ ਇੱਕ ਕਿਸਾਨ ਨੂੰ ਇਹ ਪਤਾ ਲੱਗਣਾ ਚਾਹੀਦਾ। ਤੇ ਹੁਣ ਦੇਖਦੇ ਹਾਂ ਉਸ ਵੀਡੀਓ ਨੂੰ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਇਹ ਸਹੀ ਕੀਤਾ ਜਾਂ ਗਲਤ ਆ।
ਇੱਕ ਦੋ ਚੈਨਲਾਂ ਨੂੰ ਛੱਡ ਕੇ ਬਾਕੀ ਹੋਰ ਕਿਸੇ ਵੀ ਮੀਡੀਆ ਨੇ, ਜਾਂ ਆਪਾਂ ਕਹਿ ਦਈਏ ਵੀ ਪੰਜਾਬ ਦੇ ਗੋਦੀ ਮੀਡੀਆ ਨੇ ਇਹਦੀ ਖਬਰ ਤੱਕ ਨਹੀਂ ਲਾਈ ਤੇ ਸ਼ਾਇਦ ਨਾ ਹੀ ਲਾਉਣ। ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਦਿੱਲੀ ਬੈਠੇ ਰਹੇ, ਉਹਨਾਂ ਹੀ ਮੰਗਾਂ ਦੇ ਵਿੱਚੋਂ ਇੱਕ ਮੰਗ ਸੀ ਪ੍ਰਾਈਵੇਟ ਮੰਡੀਆਂ ਨੂੰ ਲੈ ਕੇ ਜਾਂ ਮੰਡੀਕਰਨ ਨੂੰ ਲੈ ਕੇ। ਉਹਦੇ ਹੀ ਵਰਗਾ ਇੱਕ ਨੋਟੀਫਿਕੇਸ਼ਨ ਜਾਂ ਉਹਦੀ ਹੀ ਗਵਾਹੀ ਭਰਦਾ ਇੱਕ ਨੋਟੀਫਿਕੇਸ਼ਨ ਆ ਚੁੱਕਿਆ ਹੈਗਾ ਤੇ ਇਹ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਯਾਨੀ ਕਿ ਪੰਦਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਚੋਣ ਜਾਬਤਾ ਲੱਗਣ ਤੋਂ ਇੱਕ ਦਿਨ ਪਹਿਲਾਂ ਹੀ ਨੋਟੀਫਿਕੇਸ਼ਨ ਕਰ ਦਿੱਤਾ ਸੀ, ਪਰ ਇਹ ਰਾਤ ਜਾ ਕੇ ਬਹੁਤ ਸਾਰੇ ਲੋਕਾਂ ਦੇ ਹੱਥ ਲੱਗਦਾਗਾ। ਕੱਲ੍ਹ ਹੀ ਸ਼ਾਇਦ ਕਿਸਾਨ ਜਥੇਬੰਦੀਆਂ ਨੂੰ ਇਹਦੇ ਬਾਰੇ ਪਤਾ ਲੱਗਦਾਗਾ। ਹਾਲਾਂਕਿ ਇਹ ਗੱਲਾਂ ਪਹਿਲਾਂ ਚੱਲ ਰਹੀਆਂ ਸੀ ਵੀ ਅਜਿਹਾ ਕੁਝ ਹੋਇਆਗਾ। ਹੁਣ ਇਹ ਨੋਟੀਫਿਕੇਸ਼ਨ ਦੇ ਵਿੱਚ ਹੈ ਕੀ, ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ। ਤੁਹਾਨੂੰ ਮੋਟਾ-ਮੋਟਾ ਦੱਸ ਦਾਂਗੇ ਵੀ ਜਿਹੜੇ ਸੈਲੋ ਨੇ, ਜਿਹੜੇ ਸੈਲੋਆਂ ਦੀ, ਜਿਹੜਿਆਂ ਦੀ ਅਡਾਨੀਆਂ ਦੇ ਸੈਲੋ ਜਾਂ ਹੋਰ ਸੈਲੋਆਂ ਦੀ ਜਿਹੜਿਆਂ ਦੀ ਗੱਲ ਹੁੰਦੀ ਆ, ਉਹਨਾਂ ਨੂੰ ਆ ਜਿਹੜਾ ਸੀਜ਼ਨ ਆ ਕਣਕ ਦਾ, ਰੱਬੀ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ, ਕਣਕ ਦੀ ਖਰੀਦ, ਵੇਚ, ਸਟੋਰੇਜ ਅਤੇ ਪ੍ਰੋਸੈਸਿੰਗ ਲਈ ਖਰੀਦ ਕੇਂਦਰ ਘੋਸ਼ਿਤ ਕਰ ਦਿੱਤਾ ਗਿਆ ਹੈਗਾ। ਹੁਣ ਕਿਹੜੇ-ਕਿਹੜੇ ਘੋਸ਼ਿਤ ਕੀਤੇ ਗਏ ਨੇ ਤੁਸੀਂ ਦੇਖ ਲਿਓ ਵੀ ਅੱਧਾ ਪੰਜਾਬ ਹੀ ਲੱਗਦਾ ਹੈਗਾ ਜਾਂ ਅੱਧੇ ਪੰਜਾਬ ਦੀਆਂ ਮੰਡੀਆਂ ਹੀ ਆ ਗਈਆਂ ਹੋਣੀਆਂ ਇਹਦੇ 'ਚ। ਜ਼ਿਲ੍ਹਾ ਦਾ ਜ਼ਿਲ੍ਹੇ ਦਾ ਨਾਮ ਦੱਸਾਂਗੇ ਤੁਹਾਨੂੰ, ਮਾਰਕੀਟ ਕਮੇਟੀ ਦਾ ਨਾਮ ਦੱਸਾਂਗੇ, ਫਿਰ ਤੁਹਾਨੂੰ ਸਾਈਲੇ ਦਾ ਨਾਮ, ਸੈਲੋ ਦਾ ਨਾਮ ਦੱਸਾਂਗੇ ਤੇ ਉਦੋਂ ਬਾਅਦ ਜਿਹੜੇ ਉੱਥੇ ਮੌਜੂਦਾ ਸਥਿਤੀ ਆ, ਯਾਨੀ ਕਿ ਕਿੰਨੀ ਕਪੈਸਿਟੀ ਵਾਲਾ ਉਹ ਉਹ ਵੀ ਦੱਸਾਂਗੇ। ਪਹਿਲੇ ਨੰਬਰ ਤੇ ਹੈਗਾਗਾ ਜ਼ਿਲ੍ਹੇ ਫਰੀਦਕੋਟ ਦਾ ਮਾਰਕੀਟ ਕਮੇਟੀ ਆ ਕੋਟਕਪੁਰਾ, ਉਹਦੇ ਅਧੀਨ ਆਉਂਦਾਗਾ ਅਡਾਨੀਆਂ ਦਾ ਸੈਲੋ, ਉਹਦਾ ਨਾਮ ਹੀ ਅਡਾਨੀ ਸੈਲੋ ਆ ਤੇ ਉਹਦੀ ਜਿਹੜੀ ਕਪੈਸਿਟੀ ਆ ਉਹ ਹੈਗੀ ਆ ਪੱਚੀ ਹਜ਼ਾਰ ਟਨ। ਉਦੋਂ ਬਾਅਦ ਜ਼ਿਲ੍ਹਾ ਲੁਧਿਆਣਾ, ਉਹਦਾ ਸਾਹਨੇਵਾਲ ਮਾਰਕੀਟ ਕਮੇਟੀ, ਉੱਥੇ ਹੈਗਾ ਲੀਪ ਲੌਜਿਸਟਿਕ ਪ੍ਰਾਈਵੇਟ ਲਿਮਟਿਡ, ਉਹਦੀ ਜਿਹੜੀ ਕਪੈਸਿਟੀ ਆ ਪੰਜਾਹ ਹਜ਼ਾਰ ਟਨ ਦੀ ਆ। ਉਦੋਂ ਬਾਅਦ ਮਲੇਰਕੋਟਲਾ ਦੀਆਂ ਦੋ ਮਾਰਕੀਟ ਕਮੇਟੀਆਂ, ਮਲੇਰਕੋਟਲਾ ਤੇ ਅਹਿਮਦਗੜ੍ਹ ਸਾਈਲੋ, ਮਲੇਰਕੋਟਲਾ ਤੇ ਸਾਈਲੋ ਅਹਿਮਦਗੜ੍ਹ ਦੇ ਨਾਮ ਤੇ ਇਹ ਦੋ ਸਾਈਲੋ ਆ ਤੇ ਦੋਨਾਂ ਦੀ ਜਿਹੜੀ ਕਪੈਸਿਟੀ ਆ ਉਹ ਪੰਜਾਹ ਪੰਜਾਹ ਹਜ਼ਾਰ ਟਨ ਆ। ਉਦੋਂ ਬਾਅਦ ਸੰਗਰੂਰ ਮਾਰਕੀਟ ਕਮੇਟੀ ਸੁਨਾਮ, ਇਹਦੇ ਅਧੀਨ ਦੋ ਸਾਈਲੋ, ਮਾਈ ਸਾਇਲ ਸੁਨਾਮ ਤੇ ਐਮ ਬੀ ਆਰ ਸਾਈਲੋ ਛਾਜਲੀ, ਇੱਕ ਦੀ ਕਪੈਸਿਟੀ ਹੈਗੀ ਆ ਪੰਜਾਹ ਹਜ਼ਾਰ ਟਨ ਤੇ ਦੂਜੇ ਦੀ ਹੈਗੀ ਆ ਇੱਕ ਲੱਖ ਟਨ। ਉਦੋਂ ਬਾਅਦ ਗੁਰਦਾਸਪੁਰ ਦੀ ਮਾਰਕੀਟ ਕਮੇਟੀ ਧਾਰੀਵਾਲ, ਉਹਦੇ ਜਿਹੜਾ ਸਾਈਲੋ ਆ ਪਿੰਡ ਛੀਨਾ ਰੇਲ ਵਾਲਾ, ਇਹਦੀ ਜਿਹੜੀ ਕਪੈਸਿਟੀ ਆ ਉਹ ਹੈਗੀ ਆ ਪੰਜਾਹ ਹਜ਼ਾਰ ਟਨ। ਉਦੋਂ ਬਾਅਦ Moga market committee Moga, silo ਦਾ ਨਾਮ ਹੈਗਾ ਅਦਾਨੀ ਸਾਈਲੋ ਡਗਰੂ, ਜਿੱਥੇ ਪਹਿਲਾਂ ਧਰਨਾ ਵੀ ਚੱਲਦਾ ਰਿਹਾ ਸੀ, ਉਹਦੀ ਜਿਹੜੀ ਕਪੈਸਿਟੀ ਹੈਗੀ ਆ ਦੋ ਲੱਖ ਟਨ। ਉਦੋਂ ਬਾਅਦ ਜ਼ਿਲ੍ਹਾ Barnala, market committee Barnala, silo ਦਾ ਨਾਮ ਹੈ ਵੀ ਆਰ ਸੀ ਸਾਈਲੋ, ਇਹਦੀ ਜਿਹੜੀ ਕਪੈਸਿਟੀ ਹੈਗੀ ਆ ਪੰਜਾਹ ਹਜ਼ਾਰ ਟਨ। ਉਦੋਂ ਬਾਅਦ ਜ਼ਿਲ੍ਹਾ ਅੰਮ੍ਰਿਤਸਰ, ਮਾਰਕੀਟ ਕਮੇਟੀ ਮਜੀਠਾ, ਇਹਦਾ ਜਿਹੜਾ ਸਾਈਲੋ ਆ ਇਹ ਹੈਗਾ ਕੱਥੂ ਨੰਗਲ ਸਾਈਲੋ, ਕਪੈਸਿਟੀ ਹੈਗੀ ਆ ਪੰਜਾਹ ਹਜ਼ਾਰ ਟਨ। ਉਦੋਂ ਬਾਅਦ ਨੌਵੇਂ ਨੰਬਰ ਤੇ ਜ਼ਿਲ੍ਹਾ Patiala, market committee Nabha, M R B silo Chitawal, ਇਹਦੀ ਜਿਹੜੀ ਕਪੈਸਿਟੀ ਹੈਗੀ ਆ ਪੰਜਾਹ ਹਜ਼ਾਰ ਟਨ ਆ। ਤੇ ਇਹ ਜਿਹੜਾ ਨੋਟੀਫਿਕੇਸ਼ਨ ਆ ਇਹ ਪੰਦਰਾਂ ਤਿੰਨ ਦੋ ਹਜ਼ਾਰ ਚੌਵੀ, ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਆ ਚੁੱਕਿਆ ਹੈਗਾ। ਸਾਈਨ ਨੇ ਸਕੱਤਰ ਦੇ, ਜਿਹੜੇ ਪੰਜਾਬ ਮੰਡੀ ਬੋਰਡ ਦੇ ਸਕੱਤਰ ਨੇ ਬੀਬਾ ਅੰਮ੍ਰਿਤ ਕੌਰ ਗਿੱਲ ਆਈ ਏ ਐਸ, ਤੇ ਇਹ ਨੋਟੀਫਿਕੇਸ਼ਨ ਜਾਰੀ ਹੋ ਗਿਆ। ਜਿਹੜੇ ਹੁਣ ਜੁੜੇ ਨੇ ਉਹਨਾਂ ਨੂੰ ਦੱਸ ਦਈਏ ਵੀ ਇਹ ਕੀ ਆ ਨੋਟੀਫਿਕੇਸ਼ਨ। ਇਹਦੇ ਵਿੱਚ ਹੈਗਾਗਾ ਵੀ ਵੱਖ-ਵੱਖ ਮਾਰਕੀਟ ਕਮੇਟੀਆਂ ਦੇ ਖੇਤਰਫਲ ਅਧੀਨ ਆਉਂਦੇ ਸਾਈਲੋ ਨੂੰ ਰੱਬੀ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਕਣਕ ਦੀ ਖਰੀਦ, ਵੇਚ, ਸਟੋਰੇਜ ਤੇ ਪ੍ਰੋਸੈਸਿੰਗ ਲਈ ਖਰੀਦ ਕੇਂਦਰ ਘੋਸ਼ਿਤ ਕਰ ਦਿੱਤਾ ਗਿਆ ਹੈਗਾ। ਹੁਣ ਇਹ ਇੱਕ ਵੱਡਾ ਸਵਾਲ ਵੀ ਇਹ ਮੈਨੂੰ ਲੱਗਦਾ ਖੜਾ ਹੋਊਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਚੋਣਾਂ ਦਾ ਤਾਂ ਹੁਣ ਰੁੱਤ ਆ, ਤੇ ਇਸ ਰੁੱਤ ਦੇ ਵਿੱਚ ਇਹ ਇੱਕ ਕਿਸਾਨ ਜਥੇਬੰਦੀਆਂ ਵੱਲੋਂ ਵੀ ਵੱਡਾ ਸਵਾਲ ਤੇ ਮੈਨੂੰ ਲੱਗਦਾ ਵੀ ਜਿਹੜੀਆਂ ਆਪੋਜੀਸ਼ਨ ਦੇ ਵਿੱਚ ਪਾਰਟੀਆਂ ਬੈਠੀਆਂ, ਉਮੀਦ ਆ ਵੀ ਉਹਨਾਂ ਵੱਲੋਂ ਵੀ ਇੱਕ ਵੱਡਾ ਜਿਹੜਾ ਇਹ ਮੁੱਦਾ ਬਣ ਕੇ ਉੱਭਰੂਗਾ। ਹਾਲਾਂਕਿ ਕਿਸਾਨ ਦੋ ਤਿੰਨ ਸਾਲ ਉੱਥੇ, ਸੌਰੀ ਦੋ ਸਾਲ ਦੇ ਲਗਭਗ ਉੱਥੇ ਬੈਠੇ ਰਹੇ, ਹੁਣ ਫੇਰ ਜਿਹੜਾ ਆਹ ਚੱਲ ਰਿਹਾ ਅੰਦੋਲਨ ਤੇ ਇਹਦੇ ਵਿੱਚ ਜਿਹੜਾ ਇਹ ਜਿਹਾ ਨੋਟੀਫਿਕੇਸ਼ਨ ਆਉਣਾ ਉਹ ਵੀ ਪੰਜਾਬ ਸਰਕਾਰ ਵਾਲੇ ਪਾਸਿਓਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਪੰਜਾਬ ਸਰਕਾਰ ਦੇ ਉੱਤੇ ਵੀ ਖੜੇ ਕਰਦਾਗਾ ਤੇ ਕਿਤੇ ਨਾ ਕਿਤੇ ਇਸ਼ਾਰਾ ਕਰਦਾਗਾ ਮਿਲੀ ਭੁਗਤ ਦੇ। ਸੋ ਇਹ ਕਿੱਧਰ ਨੂੰ ਗੱਲ ਜਾ ਰਹੀ ਆ, ਕਿੱਧਰ ਨੂੰ ਗੇਮ ਜਾ ਰਹੀ ਆ, ਜ਼ਮੀਨਾਂ ਬਚਾਉਣ ਤੋਂ ਪਹਿਲਾਂ ਵਾਲਾ ਜਿਹੜਾ ਆਪਾਂ ਕਹਿ ਦਈਏ ਵੀ ਆਧਾਰ ਆ ਜਾਂ ਜਿਹੜੀ ਸਾਰੀ ਗੱਲ ਆ ਉਹ ਇਸ ਗੱਲ ਦੇ ਉੱਤੇ ਮਾਰਕੀਟ ਮਾਰਕੀਟਿੰਗ ਦੇ ਉੱਤੇ ਜਾਂ ਮੰਡੀਕਰਨ ਨੂੰ ਲੈ ਕੇ ਖਾਸ ਕਰਕੇ ਖੜੀ ਹੋਈ ਆ। ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਾਂ, ਜਿਵੇਂ ਹਿਮਾਚਲ ਦੇ ਵਿੱਚ ਇੱਕ ਚੀਜ਼ ਹੋਈ, ਸਾਰੇ ਜਿਹੜੇ ਸੇਬ ਆ ਇੱਕ ਪ੍ਰਾਈਵੇਟ ਕੰਪਨੀ, ਉਹ ਵੀ ਆਹੀ ਅਡਾਨੀਆਂ ਦੀਆਂ ਕੰਪਨੀਆਂ ਵੱਲੋਂ ਜਿਹੜੇ ਚੱਕੇ ਗਏ ਆ ਤੇ ਜਿਹੜੇ ਗਰੀਬ ਕਿਸਾਨ ਆ ਉਹਨਾਂ ਤੋਂ ਦੋ ਤੋਂ ਪੰਜ ਰੁਪਏ ਕਿਲੋ ਜਿਹੜੇ ਸੇਬ ਲੈਤੇ ਗਏ ਤੇ ਫਿਰ ਉਹੀ ਸੇਬ ਜਿਹੜਾ ਮਾਰਕੀਟ ਦੇ ਵਿੱਚ ਅੱਸੀ ਅੱਸੀ ਰੁਪਏ, ਸੌ ਸੌ ਰੁਪਏ ਵਿਕਿਆ ਗਾ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਆ, ਇੱਕ ਮਤਲਬ ਬਹੁਤ ਜ਼ਿਆਦਾ ਵੱਡੀ ਖਬਰ ਆ ਪੰਜਾਬ ਦੇ ਨਾਲ ਜੁੜੀ ਹੋਈ ਤੇ ਕਿਸਾਨੀ ਦੇ ਨਾਲ ਜੁੜੀ ਹੋਈ। ਸੋ ਅਸੀਂ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਆ। ਇਸ ਨੂੰ ਲੈ ਕੇ ਸ਼ਾਇਦ ਅੱਠ ਤਰੀਕ ਨੂੰ ਉਗਰਾਹਾਂ ਜਥੇਬੰਦੀ ਨੇ ਇੱਕ ਐਲਾਨ ਕੀਤਾ, ਉਹਨਾਂ ਦੀ ਕੋਈ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ, ਐਸਕੇਐਮ ਵੀ ਇਸ ਨੂੰ ਲੈ ਕੇ ਸਖਤ ਨੋਟਿਸ ਲਊ ਤੇ ਜਿਹੜੀਆਂ ਜਥੇਬੰਦੀਆਂ ਗੈਰ ਰਾਜਨੀਤਿਕ ਬੈਠੀਆਂ ਗਈਆਂ ਉਹ ਵੀ ਸਖਤ ਨੋਟਿਸ ਲੈਣਗੀਆਂ। ਪਰ ਕਿਤੇ ਨਾ ਕਿਤੇ ਇਹ ਵੀ ਸੱਥਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਾਇਆ ਹੋਇਆ ਵੀ ਕਿਸਾਨ ਜਥੇਬੰਦੀਆਂ ਇੱਕ ਮੁੱਠ ਨਹੀਂ, ਇਹਨਾਂ ਦੇ ਵਿੱਚ ਵੀ ਬਹੁਤ ਕੁਛ ਆ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਛ ਇੱਕੀ ਤਰੀਕ ਨੂੰ ਹੋਇਆ ਜਾਂ ਉਸ ਤੋਂ ਪਹਿਲਾਂ ਦੀਆਂ ਜੋ ਘਟਨਾਵਾਂ ਸਾਹਮਣੇ ਆ ਰਹੀਆਂ ਆਈਆਂ, ਕਿਸਾਨਾਂ ਦੀ ਆਪਸੀ ਜਿਹੜੀ ਖਿੱਚੋਤਾਣ, ਇਸ ਨੂੰ ਲੈ ਕੇ ਲੋਕ ਜ਼ਰੂਰ ਚਿੰਤਤ ਨੇ ਤੇ ਕਿਤੇ ਨਾ ਕਿਤੇ ਲੋਕਾਂ ਦਾ ਥੋੜਾ ਬਹੁਤ ਜਿਹੜਾ ਹੈਗਾ ਨਾਰਾਜ਼ਗੀ ਵੀ ਨਜ਼ਰ ਆ ਰਹੀ ਹੈ ਜਥੇਬੰਦੀਆਂ ਨੂੰ, ਤੇ ਜਥੇਬੰਦੀਆਂ ਨੂੰ ਵੀ ਇਸ ਸਾਰੀ ਗੱਲ ਦੇ ਉੱਪਰ ਸੋਚਣਾ ਪਊਗਾ। ਸੋ ਇੱਕ ਵੱਡਾ ਨੋਟੀਫਿਕੇਸ਼ਨ ਆ, ਜਿਹੜਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੂੰ ਇੱਕ ਘੇਰੇ ਦੇ ਵਿੱਚ ਖੜਾ ਕਰਦਾ ਹੈਗਾ, ਇੱਕ ਸਵਾਲੀਆ ਨਿਸ਼ਾਨ ਪੰਜਾਬ ਸਰਕਾਰ ਦੇ ਉੱਤੇ ਖੜਾ ਕਰਦਾ ਹੈਗਾ। ਤੇ ਆਪੋਜੀਸ਼ਨ ਦਾ, ਚਾਹੇ ਉਹ ਅਕਾਲੀ ਦਲ ਹੋਵੇ ਚਾਹੇ ਉਹ ਕਾਂਗਰਸ ਹੋਵੇ, ਉਹਨਾਂ ਦਾ ਕੀ ਇਹਦੇ ਉੱਤੇ ਕਮੈਂਟ ਆਉਂਦਾ, ਕੀ ਬਿਆਨਬਾਜ਼ੀ ਆਉਂਦੀ ਹੈ, ਇਹ ਤੁਹਾਡੇ ਸਾਹਮਣੇ ਆਜੂ। ਪਰ ਮੀਡੀਆ ਦਾ ਸਿਰਫ ਦੋ ਤਿੰਨ ਚੈਨਲਾਂ ਨੂੰ ਛੱਡ ਕੇ ਰਾਤ ਦਾ ਕਿਸੇ ਨੇ ਇਸ ਨੂੰ ਲੈ ਕੇ ਪ੍ਰਮੁੱਖ ਤੌਰ ਦੇ ਉੱਤੇ ਖਬਰ ਨਹੀਂ ਲਾਈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਘੰਟਿਆਂ ਦੇ ਵਿੱਚ ਪਤਾ ਲੱਗੂ ਵੀ ਕਿਹੜਾ ਇਸ ਨੂੰ ਲੈ ਕੇ ਆਵਾਜ਼ ਚੱਕਦਾ ਜਾਂ ਕਿਹੜਾ ਨਹੀਂ ਚੱਕਦਾ। ਬਹੁਤੀ ਉਮੀਦ ਨਹੀਂ, ਕਿਉਂਕਿ ਤੁਹਾਨੂੰ ਵੀ ਪਤਾ ਹੀ ਆ, ਇਹਦੇ ਉੱਤੇ ਅਸੀਂ ਵੀ ਹੁਣ ਜ਼ਿਆਦਾ ਨਹੀਂ ਬੋਲਾਂਗੇ ਕਿਉਂ ਨਹੀਂ ਆਵਾਜ਼ ਚੱਕੀ ਜਾਣੀ, ਪਰ ਵੋਟਾਂ ਦੇ ਵਿੱਚ ਇਹ ਵੱਡਾ ਇੱਕ ਮੁੱਦਾ ਰਹਿਣ ਵਾਲਾ ਹੈਗਾ। ਸੋ ਇਹਦੇ ਨਾਲ ਹੋਰ ਵੀ ਜੇ ਕੋਈ ਜੁੜੀ ਜਾਣਕਾਰੀ ਹੋਊ ਅਸੀਂ ਤੁਹਾਨੂੰ ਦਵਾਂਗੇ। ਧੰਨਵਾਦ ਜੀ।